ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਰਜਿੰਦਰ ਕੌਰ ਰਾਏ ਤੇ ਤੁਸੀਂ ਦੇਖ ਰਹੇ ਹੋ Public Guardian. ਤੇ ਦੋਸਤੋ, ਆਪਾਂ ਪਤਾ ਹੀ ਆ ਕਿ ਅੱਜ ਕੱਲ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਜੋ ਪ੍ਰੋਟੈਸਟ ਚੱਲ ਰਹੇ ਆ। ਤੇ ਜੇ ਆਪਾਂ ਦੋਸਤੋ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜੋ ਪ੍ਰਵਾਸੀ ਆਏ ਆ, ਪਿਛਲੇ ਦਿਨਾਂ ਦੇ ਵਿੱਚ ਇੱਕ ਬੱਚੇ ਦੀ ਹੱਤਿਆ ਕੀਤੀ ਗਈ ਸੀਗੀ, ਤਾਂ ਜੇ ਦੂਜੇ ਪਾਸੇ ਦੇਖਿਆ ਜਾਵੇ ਕਿ ਉਸ ਬੱਚੇ ਦੀ ਹੱਤਿਆ ਨੂੰ ਲੈ ਕੇ ਤੇ ਇਨਸਾਫ ਦੀ ਮੰਗ ਕਰਦੇ ਹੋਏ ਲੋਕੀ ਜਿਹੜੇ ਹੈਗੇ ਆ ਸੜਕਾਂ ਤੇ ਆ ਗਏ ਆ। ਬਟ ਉਸੇ ਦੌਰਾਨ ਥੋੜੇ ਦਿਨਾਂ ਬਾਅਦ ਇੱਕ ਕੇਸ ਆਉਂਦਾ ਆ ਜਲੰਧਰ ਤੋਂ, ਜਿੱਥੇ ਜਲੰਧਰ ਵਿੱਚ ਇੱਕ ਪ੍ਰਵਾਸੀ ਨੇ ਛੋਟੀ ਬੱਚੀ ਜੋ ਸਕੂਲ ਜਾ ਰਹੀ ਸੀ ਜਾਂ ਸਕੂਲ ਤੋਂ ਵਾਪਸ ਆ ਰਹੀ ਸੀ ਤੇ ਉਹਨੂੰ ਉਹ ਚੱਕ ਕੇ ਲੈ ਗਿਆ। ਤੇ ਦੋਸਤੋ, ਇਹ ਪੰਜਾਬ ਦੇ ਵਿੱਚ ਕੀ ਹੋ ਰਿਹਾ ਆ ਤੇ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆ ਇਹਨਾਂ ਕੇਸਾਂ ਨੂੰ ਲੈ ਕੇ ਜਲਦੀ ਕੁਝ ਕਿਉਂ ਨਹੀਂ ਕਰ ਰਿਹਾ? ਤੇ ਜਲੰਧਰ ਵਾਲਾ ਕੇਸ ਜਿਹੜਾ ਹੈਗਾ ਆ, ਆਓ ਦੇਖਦੇ ਆ ਤੇ ਸੁਣਦੇ ਆ ਲੋਕਾਂ ਦੀਆਂ ਗੱਲਾਂ ਤੇ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ ਆ।
ਸੋ ਦੋਸਤੋ, ਜਲੰਧਰ ਦੇ ਵਿੱਚ ਪ੍ਰਵਾਸੀ ਫੜਿਆ। ਦੱਸਦੇ ਕਿ ਹੁਸ਼ਿਆਰਪੁਰ ਜਿਹੜਾ ਕਾਂਡ ਹੋਇਆ ਤੇ ਉਸ ਤੋਂ ਬਾਅਦ ਹੁਣ ਜਲੰਧਰ ਦੇ ਵਿੱਚ ਵੀ ਪ੍ਰਵਾਸੀ ਜਿਹੜੇ ਇਹੋ ਜਿਹੇ ਕੰਮ, ਘਿਨੌਣੀ ਹਰਕਤ ਕਰਨੀ ਸ਼ੁਰੂ ਕਰਤੀ ਇਹਨਾਂ ਪ੍ਰਵਾਸੀਆਂ ਨੇ। ਦੇਖੋ, ਇਸ ਵਕਤ ਮਹੱਲਾ ਨਿਵਾਸੀਆਂ ਨੇ ਕਾਫੀ ਕੜੀ ਮਿਹਨਤ ਨਾਲ ਬੰਦਾ ਫੜਿਆ, ਨਹੀਂ ਤਾਂ ਦੱਸਦੇ ਕਿ ਇੱਥੇ ਵੀ ਲੜਕੀ ਨਾਲ ਉਹ ਘਿਨੌਣੀ ਹਰਕਤ ਕਰਕੇ ਪ੍ਰਵਾਸੀ ਨੇ ਭੱਜ ਜਾਣਾ ਸੀਗਾ ਤੇ ਹੱਥੇ ਨਹੀਂ ਚੜਨਾ ਸੀ। ਦੇਖ ਸਕਦੇ ਹੋ ਇਸ ਵਕਤ ਇਹਨੂੰ ਫੜਿਆ ਤੇ ਅੱਗੇ ਉਹ ਧਮਕੀ ਦੇ ਰਿਹਾ ਮਹੱਲੇ ਵਾਲਿਆਂ ਨੂੰ ਕਿ ਮੈਂ ਫਲਾਣੀ ਥਾਂ ਤੋਂ ਆ, ਮੈਂ ਇਦਾਂ ਕਰ ਦੂੰਗਾ, ਮੈਂ ਉਦਾਂ ਕਰ ਦੂੰਗਾ। ਪਹਿਲਾਂ ਗੱਲਬਾਤ ਕਰ ਲੈਣੇ ਮਹੱਲਿਆਂ ਨਾਲ, ਕਿਉਂ ਫੜਿਆ ਇਹਨੂੰ ਤੇ ਕੀ ਗੱਲ ਹੋਈ ਸੀ।
ਬਾਈ ਜੀ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਬਾਈ ਜੀ, ਨਾਮ ਕੀ ਤੁਹਾਡਾ ਜੀ?
ਕੀ ਗੱਲ ਕੀ ਹੋਈ ਬਾਜੀ?
ਸਰ, ਇਹ ਆਪਣਾ ਬੱਚੇ ਰਹਿੰਦੇ ਇੱਥੇ, ਨਿਆਣੇ ਨਿੱਕੇ ਨਿੱਕੇ, ਉਹ ਸਕੂਲ ਗਈ ਹੈ ਬੱਚੀ, ਇਹਨੇ ਸਕੂਲੋਂ ਜਾਣ ਤੋਂ ਪਹਿਲਾਂ ਇਹਨੂੰ ਚੁੱਕ ਲਿਆ ਉਹਨੂੰ ਰਸਤੇ 'ਚੋਂ।
ਹੂੰ
ਰਸਤੇ 'ਚ ਚੁੱਕ ਕੇ ਪਤਾ ਨਹੀਂ ਯਾਰ ਪਿੱਛੇ ਕਮਰਾ ਆਇਆ, ਉੱਥੇ ਲੈ ਗਿਆ। ਇਹ ਤਾਂ ਲੇਡੀਜ਼, ਮਹੱਲੇ ਦੀ ਲੇਡੀਜ਼ ਨੇ ਦੇਖਿਆ ਉਹਨੂੰ ਜਾ ਕੇ ਵੀ ਬੱਚੇ ਨੂੰ ਲੈ ਕੇ ਕਮਰੇ 'ਚ ਵੜਿਆ ਇਹ।
ਹੂੰ ਹੂੰ ਨਹੀਂ ਚੁੱਕਿਆ ਸਵੇਰੇ ਬੱਚੇ ਨੂੰ ਕਿ ਕਦੋਂ ਹੁਣ?
ਥੋੜੀ ਦੇਰ ਹੀ ਹੋਈ ਹੈ, ਵੱਧ ਤੋਂ ਘੰਟੇ ਡੇਢ ਘੰਟੇ ਦੀ ਗੱਲ ਹੈ ਇਹ।
ਅੱਛਾ, ਮਤਲਬ ਸਕੂਲੋਂ ਆ ਰਹੀ ਸੀ ਬੱਚੇ।
ਹਾਂਜੀ, ਉਲਟਾ ਇਹ ਉਹਨੂੰ ਬੱਚੇ ਲੈ ਕੇ ਆਇਆ, ਉਹ ਬੱਚੀ ਨੇ ਚਲੋ ਜਿੱਦਾਂ ਵੀ ਚਲੋ ਉਹਦਾ ਬਚਾਅ ਹੋ ਗਿਆ ਆ, ਆਲੇ ਦੁਆਲੇ ਕਿਸੇ ਨੇ ਵੇਖ ਲਿਆ ਤੇ ਇਹਨੂੰ ਕਮਰਾ ਖੋਲ ਲਿਆ ਵਾ।
ਹੂੰ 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 ਹੂੰ
ਤੇ ਆ ਪਿੱਛੇ ਕਿਰਾਏ ਤੇ ਰਹਿੰਦਾ ਸੀ ਸਰ ਇਹ।
ਇਹ ਕਿਹਦੇ ਘਰ ਸੀਗਾ ਇਹ? ਇਹ ਕਿਰਾਏ ਤੇ ਆਪਣੇ ਬੱਚੇ ਆਪਣੇ ਘਰ ਲੈ ਗਿਆ ਸੀ?
ਹਾਂਜੀ, ਇਹਦਾ ਵੀ ਕਮਰਾ ਕਿਰਾਏ ਤੇ ਆ।
ਬੱਚੇ ਆਪਣੇ ਘਰ ਲੈ ਗਿਆ ਸੀ?
ਆਹ ਆਪਣੇ ਘਰ ਦੇ ਕੋਲ ਹੀ ਕਿਤੇ ਨਾਲ ਨਾ ਕਮਰਾ ਹੈਗਾ ਖਾਲੀ, ਉੱਥੇ ਲੈ ਕੇ ਗਿਆ ਉਹਨੂੰ।
ਹੂੰ ਹੂੰ
ਤੇ ਬੱਚੇ ਦਾ ਘਰ ਕਿੱਥੇ ਹੈ?
ਬੱਚੇ ਦਾ ਘਰ ਵੀ ਨਾਲ ਹੀ ਹੈ ਜੀ, ਇੱਥੇ ਨੇੜੇ ਹੀ ਆ, ਬਿਲਕੁਲ ਨਾਲ ਹੀ ਹੈ ਇੱਥੇ, ਇਹੀ ਗਲੀ 'ਚ ਹੈ।
ਤੇ ਪ੍ਰਵਾਸੀਆਂ ਨੇ ਭਾਜੀ ਕਿਉਂ ਇੰਨੀ ਹੱਥ ਚੱਕੀ ਹੋਈ ਹਾਲੇ?
ਇਹ ਭਾਜੀ ਦੇਖੋ ਸਰ, ਇਹ ਨਸ਼ਾ ਕੀਤਾ ਹੋਇਆ ਇਹਨੇ, ਨਸ਼ੇ ਦੇ ਵਿੱਚ ਇੱਥੇ ਘੁੰਮਦੇ ਆ ਸਾਡੇ ਲੋਕ ਨਾ, ਸਾਡੇ ਮੈਂ ਕਹਿੰਦਾ ਸਾਡੇ ਪੰਜਾਬੀ ਗਲਤ ਨੇ ਜਿਹੜੇ ਇਹਨਾਂ ਪ੍ਰਵਾਸੀਆਂ ਨੂੰ ਪਨਾਹ ਦਿੰਦੇ ਆਪਣੇ ਘਰਾਂ 'ਚ।
ਹੁਸ਼ਿਆਰਪੁਰ ਇੱਕ ਕਾਂਡ ਹੋਇਆ ਇਹੋ ਜਿਹਾ, ਹੁਣ ਇੱਥੇ ਜਲੰਧਰ ਦੇ ਵਿੱਚ ਹੋ ਰਿਹਾ।
ਇੱਕ 500 ਹਜ਼ਾਰ ਰੁਪਏ ਕਿਰਾਏ ਦੇ ਪਿੱਛੇ ਨਾ, ਜੇ ਇੱਕ ਪੰਜਾਬੀ ਬੰਦਾ 2500 ਕਿਰਾਇਆ ਦਿੰਦਾ, ਇਹ 1500 ਦਿੰਦੇ ਆ, 3000 ਦਿੰਦੇ ਆ, 12 12 13 13 ਬੰਦੇ ਇੱਕੋ ਘਰ 'ਚ ਰਹਿ ਰਹੇ ਆ।
ਹੂੰ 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 ਹੂੰ
ਇਹ ਸਭ ਤੋਂ ਵੱਡੀ ਸਾਡੀ ਆਪਣੀ ਗਲਤੀ ਹੈ ਜਿਹੜਾ ਇਹਨਾਂ ਲੋਕਾਂ ਨੇ ਆਪਾਂ ਨੂੰ ਇਹਨਾਂ ਨੂੰ ਕਿਰਾਏ ਤੇ ਰੱਖਿਆ ਹੋਇਆ, ਠੀਕ ਹੈ ਨਾ।
ਹੂੰ
ਹੁਣ ਇਹੋ ਜਿਹੇ ਪ੍ਰਵਾਸੀ, ਹੁਣ ਮੈਂ ਕਹਿੰਦਾ ਪੰਜਾਬੀ ਸਾਰੇ ਅਵੇਅਰ ਹੋ ਜਾਓ, ਠੀਕ ਹੈ ਨਾ, ਇਹਨਾਂ ਨੂੰ ਕੱਢੋ ਬਾਹਰ ਇੱਥੋਂ ਆਪਣੇ ਘਰਾਂ 'ਚੋਂ
ਨਹੀਂ ਧਮਕੀ ਕੀ ਦੇ ਰਿਹਾ ਸੀ ਇਹ?
ਧਮਕੀ ਕੀ ਦੇ ਰਿਹਾ ਤੁਹਾਨੂੰ?
ਪੈਸੇ ਮਗਰੋਂ।
ਮਹੱਲੇ ਵਾਲਿਆਂ ਨੂੰ ਧਮਕੀ ਕੀ ਦੇ ਰਿਹਾ?
ਹਾਂਜੀ, ਧਮਕੀ ਦੇ ਰਿਹਾ ਜੀ, ਕਹਿੰਦਾ ਪਤਾ ਨਹੀਂ ਕਿਹੜੀ ਆਪਣਾ ਫੈਕਟਰੀ ਦੇ ਗੋਂਡਾ 'ਚ ਵੱਢ ਕੇ ਜਾਊਂਗਾ ਜੀ, ਤੁਸੀਂ ਮੈਨੂੰ ਛੱਡੋ ਸਹੀ।
ਨਹੀਂ ਕਹਿ ਰਿਹਾ ਪ੍ਰਧਾਨ ਬੁਲਾਓ, ਮੈਂ ਪ੍ਰਧਾਨ ਛਡਾਊਂਗਾ ਮੈਨੂੰ।
ਪਤਾ ਨਹੀਂ ਕਿਹੜੀ ਫੈਕਟਰੀ ਦਾ ਕਹਿੰਦਾ ਨਾਮ ਲੈ ਰਿਹਾ, ਪੁੱਛੋ ਉਹਨੂੰ ਕਿਹੜਾ ਨਾਮ ਲੈ ਰਿਹਾ ਪ੍ਰਧਾਨ ਵੀ।
ਸੋ ਦੇਖੋ, ਪ੍ਰਧਾਨਾਂ ਦੀਆਂ ਸਪੋਰਟ ਦੇ ਵਿੱਚ ਇਹ ਜਿਹੜੀ ਇਹੋ ਜਿਹੀ ਕੰਮ ਕਰ ਰਿਹਾ ਪ੍ਰਵਾਸੀ ਇਹ। ਨਾਮ ਕੀ ਤੇਰਾ ਵੀਰ? ਹੈਲੋ, ਕੀ ਨਾਮ ਹੈ?
ਵਿਜੇ, ਕੀ ਹੋਇਆ ਕਿ ਤੈਨੂੰ ਫੜਿਆ ਕਦੋਂ ਇੱਥੇ?
ਕਿੱਥੇ ਰਹਿਣਾ? ਕਿੱਥੇ ਰਹਿਣਾ?
ये मोना आंटी के यहाँ रहता हूँ।
ਨਹੀਂ, ਗੱਲ ਸਹੀ ਆ ਜਿਹੜੀ ਕਹਿੰਦੇ ਵੇ?
ਫੜਿਆ ਕਿਉਂ ਆ? ਫੜਿਆ ਕਿਉਂ ਤੁਹਾਨੂੰ?
हाँ?
ਫੜਿਆ ਕਿਉਂ ਤੈਨੂੰ? ਤੈਨੂੰ ਫੜਿਆ ਕਿਉਂ ਆ?
ਉਹ ਵੇਖੋ ਭਾਜੀ, ਕੁੜੀ ਆ ਗਈ, ਕੁੜੀ ਨੂੰ ਪੁੱਛੋ।
बाबूजी, मैं कोई गलती नहीं किया, ठीक है। मेरा जनानी है, दो लड़की, ये लड़की लड़का, ठीक है।
ਕੁੜੀ ਪੂਰੀ ਗੱਲ ਦੱਸੂਗੀ।
मैं जनानी यहीं पे है। बताओ, 3 साल के मुंडी के साथ नहीं करूंगा। मेरी जनानी है,
ਨਹੀਂ, ਬੱਚੀ ਐਡੀ ਛੋਟੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
बच्ची लेके गया था?
मेरा लड़का लड़की यहीं पे है, जनानी भी है।
बच्ची लेके गया था अपने घर तू?
बताओ
ये बच्ची को लेके गया था घर पे तू?
ना, वहां से बोली तो वहां से ला के रास्ते यहाँ छोड़ा ना, तो बोलती है अंकल मैं पानी पीना है। मैं बोला कि चल बेटा मैं पानी पिलाता हूँ। मैं लड़की वहीं पे थी, चल मैं लड़की ठीक है।
ਅੱਛਾ, ਕਿੱਥੋਂ ਲੈ ਕੇ, ਇੱਕ ਮਿੰਟ, ਕਿੱਥੋਂ ਲੈ ਕੇ ਆਇਆ ਤੂੰ ਲੜਕੀ ਨੂੰ? ਕਿੱਥੋਂ ਲੈ ਕੇ ਆਇਆ?
और यह गली से आई ना, स्कूल से मुड़ के आई। अब बाजू कोई गल चला पूछ ले, मैं लड़की लड़की में थी
ਨਹੀਂ, ਬੱਚੇ ਦੇ ਘਰ ਦੇ ਨਹੀਂ ਲੈਣ ਜਾਂਦੇ ਉਹਨੂੰ ਸਕੂਲੋਂ ਕਿ ਰੋਜ਼ ਤੁਸੀਂ ਲੈਣ ਜਾਣਾ?
ना ना, वो दूसरे मैं पड़ोसी की लड़की है, वो जानते।
ਪੜੋਸੀ। ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪ੍ਰੀਤਨਗਰ ਦੇ ਵਿੱਚ। ਦੱਸ ਦਈਏ ਕਿ ਇਹ ਪ੍ਰਵਾਸੀ ਫੜਿਆ ਹੈ। ਇਸ ਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਛੋਟੀ ਬੱਚੀ ਦੇ ਨਾਲ ਜਿਹੜਾ ਦੱਸ ਦਈਏ ਕਿ ਆਪਣੇ ਕਮਰੇ ਦੇ ਵਿੱਚ ਹੈ ਤੇ ਦੱਸ ਦਈਏ ਕਿ ਉਦੋਂ ਮਾਹੌਲ ਜਿਹੜਾ ਗਰਮਾ ਗਿਆ ਇੱਥੇ ਤੇ ਲੋਕਾਂ ਨੇ ਇਸ ਵਕਤ ਰੰਗੇ ਹੱਥੀਂ ਫੜਿਆ ਇਸ ਨੂੰ।
ਮਦਰ ਹੈ, ਮਦਰ ਉਹਦੀ
ਦੱਸ ਦਈਏ ਕਿ ਜਿਹੜੀ ਲੜਕੀ ਦੀ ਮਦਰ ਵੀ ਉਰੇ ਮੌਜੂਦ ਆ, ਗੱਲਬਾਤ ਕਰਦੇ। ਬੱਚੇ ਨੂੰ ਪਰਾਂ ਰੱਖੋ ਜੀ, ਬੱਚੇ ਨੂੰ, ਬੱਚੇ ਸਾਈਡ
ਮਦਰ, ਮਦਰ। ਬੱਚੀ ਪਰੇ ਰੱਖੋ, ਬੱਚੀ ਪਰੇ ਰੱਖੋ। ਮੂੰਹ ਲਪੇਟ ਲਓ, ਚੁੰਨੀ ਕਰ ਲਓ, ਚੁੰਨੀ ਕਰ ਲਓ।
ਤੇ ਬਸਤੀ ਪੂਰੇ ਖਾ ਪ੍ਰੀਤਨਗਰ।
ਸੋ ਬਿਲਕੁਲ ਮਦਰ ਵੀ ਨੇ, ਉਹਨਾਂ ਨਾਲ ਗੱਲਬਾਤ ਵੀ ਕੋਸ਼ਿਸ਼ ਕਰਾਂਗੇ।
ਬੰਨੋ ਮੂੰਹ ਚੰਗੀ ਤਰ੍ਹਾਂ ਬੰਨੋ, ਮੂੰਹ ਢੱਕ ਲਓ, ਮੂੰਹ ਕਵਰ ਕਰੋ ਆ।
ਆਪਣਾ ਮੂੰਹ ਢੱਕ ਲਓ।
ਸੋ ਗੱਲਬਾਤ ਕਰਦੇ ਨੇ ਲੜਕੀ ਦੀ ਜਿਹੜੀ ਦੱਸਦੇ ਕਿ ਇਸ ਵਕਤ ਮਾਤਾ ਹੈ ਜਿਹੜੀ ਬੱਚੇ ਦੀ।
ਕੀ ਗੱਲ ਕੀ ਹੋਈ ਹੈ, ਦੱਸਿਓ।
ਹੋਇਆ क्या है आपकी लड़की से?
गल हुआ है यही कि जो मेरे बच्चे के अपना ये क्या बोलता है, पराग साथ स्कूल में भेजा था, पर आगे आगे जा रहा था, पीछे से लड़की चल रही थी, ये पीछे से बच्चे को खींच लिया, ये खींच के लिए आया।
हम्म हम्म हम्म।
अब उसका परा चारों ओर खोज रहा है, जान गया। तो वो मेरे से आया बोलने के लिए, मम्मा स्वीटी आई है रूम पे? वो बोला कि नहीं। स्कूल में गया, मैम बोली कि नहीं आई है बच्चे। मैं बोला आंटी के रूम पे जाके देखो, तो छत पे लेके रखा था।
सुबह कितने बजे स्कूल भेजा आपने?
9 बजे।
9 बजे से इसके घर में ही है?
नहीं, 9 बजे से 1 घंटा ही अपने रूम में रखा।
हाँ।
नहीं, आप स्कूल से लेने नहीं जाते थे बच्ची को?
मैं रोज जाता था।
तो आज क्यों नहीं गए लेने आप?
आज मेरा तबीयत ठीक नहीं था तो मैं अपना परा को, लड़का को बोला।
तो किसको बोला फिर भेजने के लिए आप? अच्छा, ये क्यों लेके आया उसको?
हाँ?
ये बच्ची को क्यों लेके आया अपने घर में?
तो ये पीछे से खींच लिया।
अच्छा, बच्चे को खींच लिया, आपके भाई से छीन लिया इसने?
हाँ हाँ, वो उसको भाई से ना, भाई वो रूम पे है।
कहाँ है भाई उसका? अच्छा, बड़ा है कि छोटा है वो?
नहीं, वो भी 8-9 साल का है।
अच्छा, वो स्कूल लेने गया था बच्ची को?
नहीं, छोड़ने जा रहा था।
छोड़ने जा रहा था, इसने छीन लिया बच्ची को?
हाँ हाँ, पीछे से इसने बच्चे उठा लिया।
कितने बजे उठाया था इसने बच्ची को?
ये 9 बजे, 9, 9:30, 9:15 ऐसी हो रहा।
तो कितने, आपको कितने बजे पता लगा कि उसके कमरे में बच्ची है?
हाँ?
कितने बजे आपको पता लगा?
मेरे को पता लगा, मैं उसी समय जब वो बोला ना कि स्कूल में बच्चे नहीं गए हैं, तो मैं बोला कि आंटी के रूम पे जाके देखो, तो इसने छत पे लेके रखा था।
हम्म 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 हम्म
तो वहीं से मेरा लड़का ले लिया और बच्चे को जाके स्कूल में छोड़ के चला है।
हम्म।
तो मेरे को आया बोलने के लिए आया, मम्मी से मैं बच्चा पहुंचा दिया।
लड़की से पूछा इसने कोई छेड़छाड़ी तो नहीं की बच्चे के साथ, क्योंकि बहुत छोटी बच्ची है वो।
नहीं तो वो बच्ची लड़की मेरे से आई नहीं स्कूल से, तो वही बोल रही थी।
हम्म।
कि मेरे साथ अंकल ऐसे ऐसे किया था।
इसकी शादी हुई है वैसे?
हाँ जी।
इसके बाल बच्चे, घर वाली यहीं पर है?
हाँ, सब हाँ, ये सब बच्चे लोग नीचे मार के भगाया हुआ था रूम में।
कहाँ है इसकी घरवाली, आई है इधर अब?
हाँ, उधरे होगी।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਬੰਦਾ ਜਿਹੜਾ ਉਰੇ ਫੜਿਆ ਹੋਇਆ ਤੇ ਇਸ ਬੰਦੇ ਦੇ ਤੇ ਇਲਜ਼ਾਮ ਲੱਗ ਰਿਹਾ ਕਿ ਛੋਟੀ ਬੱਚੀ ਨੂੰ ਜਿਹੜਾ ਆਪਣੇ ਕਮਰੇ ਦੇ ਵਿੱਚ ਇਹਨੇ ਰੱਖਿਆ ਹੈ। ਦੱਸ ਦਈਏ ਕਿ ਉਸ ਦਾ ਜਿਹੜਾ ਬ੍ਰਦਰ ਸੀਗਾ ਲੜਕੀ ਦਾ, ਉਸ ਨੂੰ ਜਿਹੜਾ ਲੈ ਕੇ ਸਕੂਲੋਂ ਲੈਣ ਗਿਆ ਸੀ ਇਹਦੇ ਵਿੱਚ।
ਕੰਮ ਕੀਤਾ ਇਹਨੂੰ 1 ਘੰਟਾ ਹੋਇਆ ਇੱਥੇ ਭਾਈ ਨੂੰ, ਕਹਿੰਦਾ ਜਿਹੜੇ ਮਰਜ਼ੀ ਪੁਲਿਸ ਥਾਣੇ ਫੋਨ ਕਰ ਦਿਓ, ਮੈਂ ਥਾਣੇ ਭੇਜ ਦੂੰ।
ਸੋ ਜਲੰਧਰ ਦੇ ਪ੍ਰੀਤਨਗਰ ਦੀ ਖਬਰ ਤੁਹਾਨੂੰ ਦਿਖਾ ਰਿਹਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ, ਪੁਲਿਸ ਕੰਪਲੇਂਟ ਲਿਖਾਈ ਆ ਜੀ।
ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ ਕਮੈਂਟਾਂ ਰਾਹੀਂ।
8 ਨਹੀਂ, ਹਲੇ ਕੋਈ ਨਹੀਂ ਆਇਆ ਜੀ। ਤੇ ਇਹਨਾਂ ਨੂੰ ਕੋਈ।